ਠੀਕ ਹੈ ਜੀ।
ਇਸ ਤੋਂ ਪਹਿਲਾਂ ਟਰਾਲਾ ਭੇਜਿਆ ਸੀ ਨੇ ਅਠਾਰਾਂ ਸੱਤ ਕੈਨੇਡਾ ਵਾਲਿਆਂ ਦਾ।
ਕੈਨੇਡਾ ਵਾਲਿਆਂ ਦਾ, ਇਹ ਇਟਲੀ ਵਾਲਿਆਂ ਦਾ ਆ ਗਿਆ ਜੀ।
ਹਾਂ, ਇਹ ਇਟਲੀ ਵਾਲਿਆਂ ਦਾ ਆ ਗਿਆ।
ਮਤਲਬ ਜਾਲੀ ਜੀ ਫਿਰ ਆ ਕਿਵੇਂ ਲਾਇਆ ਤੁਸੀਂ ਪੋਸਟਰ? ਜਾਲੀ ਵੀ ਇਹਦੇ ਤੇ ਹੀ?
ਹਾਂ ਜੀ ਹਾਂ, ਜਾਲੀ ਆ ਪ੍ਰੋਪਰ ਇਹਦੇ।
ਅੱਛਾ, ਲੋਹਾ ਇਹਦੇ ਮਗਰ।
ਹਾਂ, ਇਹਦੇ ਮਗਰ ਜਾਲੀ ਹੈ ਜੀ।
ਲੁੱਕ ਵੀਰੇ ਇਹਦੀ ਲੁੱਕ ਦਿਖਾਵਾਂਗੇ ਤੁਹਾਨੂੰ, ਐਂਡ ਤੇ ਦਾ ਵਜਨ ਦੱਸਾਂਗੇ, ਪ੍ਰਾਈਸ ਦੱਸਾਂਗੇ, ਕਿਹੜਾ ਕਲਰ ਕਰਿਆ ਤੇ ਕਿੱਥੇ ਜਾਣੀ ਆ ਟਰਾਲੀ, ਕਿੰਨਾ ਨੇ ਬਣਵਾਈ ਆ, ਕੀ ਰਿੰਬ ਲੱਗੇ, ਸਾਰਾ ਪਤਾ ਕਰਦੇ ਆ, ਪੁੱਛਦੇ ਆ। ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਵੀਰੇ ਤੁਹਾਡਾ ਸਵਾਗਤ ਆ। ਆਪਣਾ ਚੈਨਲ YouTube ਤੇ Facebook ਤੇ ਵੀ ਆ, ਤੇ ਆਪਾਂ ਗੱਲ ਕਰਦੇ ਆ ਟਰਾਲੀ ਬਾਰੇ ਹੁਣ। ਸਤਿ ਸ੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂ ਹਾਂ, ਠੀਕ ਹੈ ਭਾਈ।
ਕਿਹੜਾ ਸਾਈਜ਼ ਹੈ ਜੀ ਇਹ?
ਇਹ ਸਾਈਜ਼ ਹੈਗਾ ਜੀ ਚੌਦਾਂ ਸੱਤ।
ਚੌਦਾਂ ਸੱਤ ਸਾਈਜ਼ ਆ ਆਪਣੇ ਕੋਲ। ਠੀਕ ਆ ਜੀ,
ਹਾਂ, ਇਹ ਡਬਲ ਜੈਕ ਦੇ ਵਿੱਚ ਤਿਆਰ ਕੀਤਾ ਹੋਇਆ ਜੀ।
ਡਬਲ ਜੈਕ ਦੇ ਵਿੱਚ। ਅੱਜ ਆਪਾਂ ਐਂ ਗੱਲ ਕਰਨੀ ਆ, ਮੈਨੂੰ ਟਰਾਲੀ ਬਾਰੇ ਕੁਝ ਨਹੀਂ ਪਤਾ, ਤੁਸੀਂ ਸ਼ੁਰੂ ਤੋਂ ਸਾਰਾ ਕੁਝ ਦੱਸਣਾ ਮੈਨੂੰ।
ਹਾਂਜੀ, ਠੀਕ ਹੈ ਜੀ, ਕੋਈ ਗੱਲ ਹੀ ਨਹੀਂ।
ਦੱਸੋ ਇਹਦੇ ਬਾਰੇ ਕੀ ਪਲਾਨ ਕਰਦੇ ਹੋ?
ਪਲਾਨ ਆਇਆ ਜੀ, ਇਹ ਜਿਹੜਾ ਟਰਾਲਾ ਇਹ ਅਗਲਾ ਸ਼ੌਂਕ ਨਾਲ ਬਣਵਾਉਂਦਾ, ਠੀਕ ਹੈ ਜੀ।
ਹਾਂ ਜੀ, ਸ਼ੌਂਕ ਨਾਲ ਬਣਵਾਉਂਦਾ। ਠੀਕ ਹੈ ਜੀ। ਹਾਂਜੀ,
ਤੇ ਸਾਨੂੰ ਵੀ ਅਗਲੇ ਨੂੰ ਰੂਹ ਖੁਸ਼ ਹੋ ਜਾਂਦੀ ਵੀ ਹਾਂ, ਅਗਲੇ ਨੇ ਸ਼ੌਂਕ ਨਾਲ ਬਣਾਇਆ, ਵੀ ਅਸੀਂ ਵੀ ਇਹਦੇ ਤੇ ਮਨ ਮਾਰ ਕੇ ਇਹਦੀ ਬਹੁਤ ਵਧੀਆ ਮੁਰੰਮਤ ਤੇ ਵਧੀਆ ਵੈਲਡਿੰਗ, ਵਧੀਆ ਇਹਦੀ ਵਧੀਆ ਕਰੀਏ ਕੰਮ ਇਹਦਾ।
ਰੀਝ ਲਾਉਣੇ ਹੋ ਮਤਲਬ ਮੇਨ ਗੱਲ ਇਹ ਆ ਵੀ ਰੀਝ ਲਾ ਕੇ ਬਣਾਉਣੇ ਹੋ।
ਹਾਂ, ਰੀਝ, ਹਾਂ, ਰੀਝ ਲਾ ਕੇ ਬਣਾਉਣਾ ਜੀ। ਦੂਰੋਂ ਦੂਰੋਂ ਛੱਡ ਲਵੇ, ਕੈਨੇਡਾ ਤੋਂ ਆ, ਉਹ ਤੋਂ ਆਈ ਆ, ਇਟਲੀ ਤੋਂ।
ਇਟਲੀ, ਇਟਲੀ ਦਾ ਝੰਡਾ। ਹਾਂ ਜੀ, ਦੇਖ ਵੀਰੇ ਲਵੇ ਆ ਕੇ ਦੇਖੋ, ਇਟਲੀ ਦਾ ਝੰਡਾ ਇਹ।
ਹਾਂ, ਆ ਇਟਲੀ ਦਾ ਝੰਡਾ ਇੱਥੋਂ ਆਈ ਆ ਸਾਈ। ਹੂੰ,
ਸੁਖਮਨ ਸਿੰਘ ਆ ਕਿਹਦਾ ਨਾਮ ਆ ਜੀ?
ਇਹ ਉਹਨਾਂ ਦਾ ਹੀ ਬੱਚਿਆਂ ਦਾ ਇੰਨਾ ਹੋ ਕੁਛ।
ਅੱਛਾ, ਬੱਚਿਆਂ ਦਾ ਨਾਮ ਲਿਖਾਇਆ ਉਹਨਾਂ ਨੇ।
ਹੂੰ, ਇਹ ਹੈਗਾ ਚੌਦਾਂ ਸੱਤ ਤੇ ਮਾਲ ਅਗਲੇ ਨੇ ਪ੍ਰੋਪਰ ਟਾਟਾ ਦਾ ਹੀ ਲਵਾਇਆ ਸਾਰਾ, ਸਾਰੇ ਟਾਟਾ ਦਾ A to Z, ਕਿਉਂਕਿ ਅਗਲਾ ਕਹਿੰਦਾ ਚੀਜ਼ ਰੱਖਣੀ ਹੈ ਤਾਂ ਚੀਜ਼ ਰੱਖਣੀ ਵੀ ਵਧੀਆ।
ਕਿਹੜਾ ਸਾਈਜ਼ ਆਪਣੇ ਕੋਲ? ਚੌਦਾਂ ਸੱਤ ਹਨਾ ਜੀ? ਚੌਦਾਂ ਸੱਤ, ਠੀਕ ਹੈ। ਸਾਰਾ ਆਲ ਟਾਟਾ। ਠੀਕ ਆ ਜੀ। ਨਾ ਸਹੀ ਗੱਲ ਆ ਜੀ, ਪੈਸਾ ਲਾਉਂਦਾ ਜਦੋਂ ਅਗਲਾ।
ਹਾਂ, ਅਗਲਾ ਕਹਿੰਦਾ ਵੀ ਪੈਸੇ ਦੀ ਕੋਈ ਪਰਵਾਹ ਨਹੀਂ, ਜਦੋਂ ਯਾਰ ਚੀਜ਼ ਘਰੇ ਖੇਤੀਬਾੜੀ ਬਹੁਤ ਆ, ਕੱਲ੍ਹ ਨੂੰ ਮਾੜਾ ਛੰਦ ਸਾਰਾ ਧੋਖਾ ਦੇ ਵਾਲਾ ਵਪਾਰੀਆਂ ਤੋਂ ਲੈ ਲੈਂਦਾ, ਉਹ ਰਸਤੇ 'ਚ ਫਿਰੀ ਜਾਂਦਾ ਗੇੜੇ ਦਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ ਜੀ। ਨਾ ਨਾ ਸਹੀ ਗੱਲ ਆ ਜੀ, ਸਹੀ ਗੱਲ ਆ।
ਹੂੰ, ਇਹ ਆਪਣੇ ਲਵੇ ਸਾਈ ਤੋਂ ਬਿਨਾਂ ਟਰਾਲੀ ਨਹੀਂ ਬਣਦੀ ਇਹ।
ਸਾਈ ਤੋਂ ਬਿਨਾਂ ਟਰਾਲੀ ਨਹੀਂ ਬਣਾਉਂਦੇ ਆਪਾਂ, ਸਾਈ ਦੇ ਨਾਲ।
ਨਾ, ਅਸੀਂ ਨਹੀਂ ਬਣਾਉਂਦੇ ਸਾਈ ਤੋਂ ਬਿਨਾਂ, ਕਿਸੇ ਵਪਾਰੀ ਨੂੰ ਟਰਾਲੀ ਨਹੀਂ ਦਿੰਦੇ, ਕਿਸੇ ਨੂੰ ਨਹੀਂ ਦਿੰਦੇ।
ਹਾਂਜੀ,
ਅਸੀਂ ਤਾਂ ਸਿਰਫ ਗਾਹਕ ਦੀ ਸਾਈ ਫੜ ਕੇ ਛੱਡ ਲਵੇ, ਉਹੀ ਕੰਮ ਨਹੀਂ ਮੁੱਕਦਾ, ਚੀਜ਼ ਵਧੀਆ ਬਣਾਉਣਾ।
ਸਿੱਧਾ ਕਸਟਮਰ ਨੂੰ ਮਤਲਬ ਅਟੈਂਡ।
ਹਾਂ, ਡਾਲਾ ਜੀ ਦੇਖੋ ਪੂਰਾ ਮਜ਼ਬੂਤ ਬਣਿਆ।
ਚੈਨਲ ਕਿੰਨੇ ਲੱਗੇ ਨੇ ਜੀ? ਠੀਕ ਹੈ ਜੀ, ਦੇਖੋ ਵੀਰੇ।
ਆ ਦੇਖੋ, ਆ ਪਿੰਨ ਆ ਜਿਹੜੀ, ਇਹ ਪੂਰੀ ਪਿੰਨ ਵਧੀਆ ਲਾਈ ਹੋਈ ਹੈ। ਇਹਦੇ ਨਾਲ ਕਬਜੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਡਾਲੇ ਨੂੰ ਖੋਲ੍ਹਣਾ ਤਾਂ ਇਹ ਵਧੀਆ ਪ੍ਰੋਪਰ ਖੁੱਲੂਗਾ, ਜਦੋਂ ਉੱਪਰੋਂ ਖੋਲ੍ਹਣਾ ਤਾਂ ਇਹਨਾਂ ਤੇ ਆ ਕੇ ਖੜ ਜਾਣਾ ਇਹਨਾਂ ਨੇ।
ਪ੍ਰੋਪਰ ਖੁੱਲੂ
ਆਹ ਗੁਟਕੇ ਲਾਏ ਨੇ ਜੀ।
ਇਹਨਾਂ ਤੇ ਵੀ ਡੰਟ ਨਾ ਪਵੇ।
ਹਾਂ, ਡੰਟ ਨਾ ਪਵੇ ਤੇ ਨਹੀਂ ਫਿਰ ਜੇ ਥੱਲੋਂ ਤਾਹਾਂ ਨੂੰ ਖੋਲ੍ਹਣਾ ਜੇ, ਆਹ ਸਰੀਆ ਲਾਇਆ ਜੀ ਇੱਕ ਪਲੇਨ, ਇਹ ਸਰੀਆ ਕੱਢ ਦੇਣਾ, ਫਿਰ ਇਹ ਆਟੋਮੈਟਿਕ ਤਾਹਾਂ ਨੂੰ ਖੁੱਲੂਗਾ ਜੀ।
ਠੀਕ ਹੈ ਜੀ। ਅੱਛਾ ਜੀ, ਹਾਂ ਜੀ, ਆਹ ਨਿਕਲ ਜੂ ਜੀ, ਆਹ ਕੱਢ ਕੇ ਉਹ।
ਹਾਂ ਹਾਂ, ਪਿੰਨਾਂ ਕੱਢ ਕੇ ਬਸ ਇਹ ਚੀਜ਼ ਆ।
ਠੀਕ ਹੈ ਜੀ,
ਆਹ ਦੇਖੋ ਬੈਂਪਰ, ਬੈਂਪਰ ਇਹੋ ਜਿਹੇ ਹਿਸਾਬ ਨਾਲ ਵੀ ਕੱਲ੍ਹ ਨੂੰ ਟਰਾਲੀ ਥੱਲੇ ਨਹੀਂ ਲੱਗਦੀ।
ਠੀਕ ਹੈ। ਥੱਲੇ ਨਹੀਂ ਲੱਗਦੀ।
ਹਾਂ,
ਤਿੰਨ ਰੰਗ ਨਹੀਂ ਲੱਭਣੇ ਹੁਸਨ ਜਵਾਨੀ ਤੇ ਮਾਪੇ। ਸਹੀ ਗੱਲ ਹੈ ਜੀ।
ਮਾਪੇ।
ਵੈਸੇ ਜਾਲੀ ਜੀ ਫਿਰ ਆ ਕਿਵੇਂ ਲਾਇਆ ਤੁਸੀਂ ਪੋਸਟਰ?
ਹਾਂ,
ਜਾਲੀ ਵੀ ਇਹਦੇ ਤੇ ਹੀ?
ਹਾਂਜੀ ਹਾਂ, ਜਾਲੀ ਆ ਪ੍ਰੋਪਰ ਇਹਦੇ।
ਅੱਛਾ, ਲੋਹਾ ਇਹਦੇ ਮਗਰ।
ਹਾਂ, ਇਹਦੇ ਮਗਰ ਜਾਲੀ ਹੈ ਜੀ।
ਠੀਕ ਆ ਜੀ।
ਹਾਂ, ਪਹਿਲਾਂ ਪੋਸਟਰ ਚਮਕਾਇਆ ਜਾਂਦਾ, ਉਸ ਤੋਂ ਬਾਅਦ ਜਾਲੀ ਲਾਈ ਜਾਂਦੀ ਹੈ।
ਠੀਕ ਆ ਜੀ। ਪੈਪ ਕਿਹੜੇ ਲਾਏ ਨੇ ਆਪਾਂ ਇਹਦੇ ਤੇ ਜੀ ਫਿਰ?
ਇਹ ਪੈਪ ਇਹਦੇ ਵਧੀਆ ਲਾਇਆ ਜੀ, ਪੂਰਾ ਬਾਰਾਂ ਕਿਲੋ ਵਾਲਾ।
ਬਾਰਾਂ ਕਿਲੋ ਵਾਲਾ। ਜੇ ਕੰਪਨੀ ਦਾ ਲਵਾਉਣਾ ਅਗਲੇ ਨੇ ਕੋਈ ਕਹਿ ਕੇ,
ਹਾਂ, ਕੰਪਨੀ ਦਾ ਫਿਰ ਉਹ ਤਾਂ ਉਹੋ ਜਿਹਾ ਰੇਟ ਬਣ ਜਾਂਦਾ ਜੀ, ਉਹੋ ਜਿਹੇ ਥੋੜ੍ਹੇ ਥੋੜ੍ਹਾ ਘਣਾ ਵਜਨ ਵੀ, ਥੋੜ੍ਹਾ ਘਣਾ ਪੈਸੇ ਵੀ ਵੱਧ ਜਾਂਦੇ ਨੇ।
ਵਜਨ ਵਧ ਜਾਂਦਾ ਜੀ ਫਿਰ ਉਹਨਾਂ ਦਾ।
ਪੈਪ ਮਹਿੰਗੇ ਹੁੰਦੇ ਆ ਜੀ ਆਮ ਲੋਹੇ ਨਾਲੋਂ।
ਠੀਕ ਹੈ ਜੀ, ਠੀਕ ਆ, ਠੀਕ ਆ ਜੀ। ਆਮ ਲੋਹੇ ਨਾਲੋਂ ਮਹਿੰਗੇ ਹੁੰਦੇ ਨੇ।
ਹਾਂ, ਦੇਖੋ ਜੀ, ਆਹ ਕੁੰਡਾ ਸਿਸਟਮ ਵੀ ਦਿੱਤਾ ਇਹਦੇ ਤੇ ਆਹ ਲੋਕ ਵੀ ਦਿੱਤਾ।
ਆਹ ਜੀ। ਠੀਕ ਆ ਜੀ।
ਲੋਕ ਖੋਲ ਕੇ ਦਿਖਾਵਾਂਗੇ।
ਲੋਕ ਵੀ ਦਿੱਤਾ, ਠੀਕ ਆ ਜੀ।
ਹੂੰ, ਆਹ ਦੇਖੋ ਜੀ, ਇਸ ਤਰ੍ਹਾਂ, ਹਾਂ, ਐਂ ਖੁੱਲ ਕੇ ਐਂ ਹੋ ਜੂ।
ਖੋਲ ਕੇ ਦਿਖਾਓ ਜੀ। ਅੱਛਾ, ਐਂ ਖੁੱਲ ਜਾਂਦਾ।
ਆਹ ਦੇਖੋ ਜੀ, ਤੇ ਇਦੋਂ ਬਾਅਦ ਫਿਰ ਆ ਇਹਨੂੰ ਇੱਧਰ ਕਰ ਲਓ ਜੀ, ਇੱਥੋਂ ਕਰਕੇ ਇਹਦੇ ਵਿੱਚ ਇਹ ਐਂ ਪਾ ਕੇ ਇਹਨੂੰ ਲੋਕ ਨੂੰ ਦੁਬਾਰੇ ਪਾ ਦਿਓ ਜੀ, ਇਹ ਇੱਧਰ ਨਹੀਂ ਆਊਗਾ।
ਠੀਕ ਆ ਜੀ। ਇਹ ਤਾਂ ਬਹੁਤ ਸੌਖਾ ਖੁੱਲ ਜਾਂਦਾ ਜੀ ਫਿਰ। ਹਾਂ ਜੀ। ਅੱਛਾ ਜੀ। ਇੱਧਰ ਨਹੀਂ ਆਉਂਦਾ।
ਹਾਂ, ਫਿਰ ਡਾਲਾ ਐਨ ਵਧੀਆ ਖੁੱਲਦਾ ਜੀ, ਇਹ ਥੱਲੋਂ ਖੁੱਲਣਾ।
ਅੱਛਾ ਜੀ, ਠੀਕ ਆ, ਠੀਕ ਆ।
ਕੱਲ ਨੂੰ ਆਪਾਂ ਇਹਨੂੰ ਸ਼ਾਮੀ ਜਾਂਦੇ ਤੇ ਰੱਛੀ ਬੰਨ ਲਓ, ਆਪਾਂ ਨੇ ਉਹੀ ਸਿਸਟਮ ਦੇਤਾ।
ਹਾਂ ਜੀ। ਠੀਕ ਆ ਜੀ।
ਆਹ ਸਾਰਾ ਸਿਸਟਮ ਪੱਤੀ 'ਚ ਇਹਦੇ ਵਿੱਚ ਖੜ ਗਿਆ, ਹੁਣ ਇੱਧਰ ਨਹੀਂ ਆਉਂਦਾ ਇਹ।
ਅੱਛਾ ਜੀ। ਇੱਧਰ ਨਹੀਂ ਆਉਂਦਾ।
ਤੇ ਉਦੋਂ ਬਾਅਦ ਕੱਲ ਨੂੰ ਇਹ ਕੰਮ ਕਰਨੋਂ ਛੱਡ ਗਿਆ, ਕਈ ਗਲੀ ਹੋ ਜਾਂਦੀ ਹੈ ਕੋਈ ਗੱਲ, ਚਲੋ ਆਪਾਂ ਨੇ ਕੱਲ ਨੂੰ ਕੋਈ ਨੇ ਦਿੱਕਤ ਨਾ ਆਵੇ, ਕੁੰਡਾ ਦਿੱਤਾ ਜੀ।
ਅੱਛਾ ਜੀ। ਚਲੋ ਐਟਮ ਉਹ ਆ। ਕੁੰਡਾ ਵੀ ਲਾਦਾ ਸੰਗਲ ਵਾਲਾ।
ਹਾਂ, ਸੰਗਲ ਵਾਲਾ ਕੁੰਡਾ, ਬਲੇਤੀ ਸੰਗਲ ਆ ਜੀ, ਕੁੰਡਾ ਵਧੀਆ ਵਧੀਆ ਪੱਤੀ ਲਾ ਕੇ, ਕੋਈ ਪੁਰਾਣਾ ਸਿਸਟਮ ਵੀ ਦਿੱਤਾ ਇਹਨੂੰ ਨਾਲ ਨਾ, ਇਹਦੇ ਨਾਲ ਡਾਲਾ ਖੁੱਲੇ, ਮੋਟੀ ਪੱਤੀ ਦਿੱਤੀ ਇਹਨੂੰ, ਇਹਦੇ ਵਿੱਚ ਕੁੰਡਾ ਪਾ ਲਓ।
ਠੀਕ ਆ ਜੀ। ਠੀਕ ਆ ਜੀ, ਠੀਕ ਆ। ਅੱਛਾ ਜੀ। ਠੀਕ ਆ ਜੀ। ਨਵਾਂ ਵੀ ਪੁਰਾਣਾ ਵੀ ਦੋਨੋਂ ਸਿਸਟਮ ਦਿੱਤੇ ਹੈ।
ਹਾਂ, ਆਹ ਨਵਾਂ ਸਿਸਟਮ ਆ, ਆਹ ਪੁਰਾਣਾ, ਇਹ ਬਹੁਤ ਵਧੀਆ ਕੰਮ ਕਰਦਾ ਜੀ।
ਠੀਕ ਆ ਜੀ। ਆਹ ਪੁਰਾਣਾ ਆ ਗਿਆ। ਠੀਕ ਆ ਜੀ, ਠੀਕ ਆ। ਆ ਜਾਓ। ਆ ਕੀ ਆ ਗਿਆ?
ਹਾਂਜੀ ਹਾਂਜੀ, ਇਹ ਪੈਰ ਰੱਖਣਾ ਕਈ ਗਲੇ ਚੜ੍ਹ ਕੇ ਵਾਲਾ, ਮਾੜੀ ਮੋਟੀ ਫਸਲਵਾੜੀ ਪਈ ਹੋਈ ਜਿਹੜੀ ਉਹ ਦੇਖ ਲੈਂਦਾ ਜੀ।
ਪੈਰ ਰੱਖਣ ਲਈ। ਠੀਕ ਆ, ਉੱਪਰ ਚੜਨ ਲਈ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਸਾਈਡ ਜੀ ਕਿਹੜੀ ਚਾਦਰ ਹੈ ਜੀ ਸਾਈਡ ਨੂੰ?
ਤੇ ਸ਼ੈਡ ਨੂੰ ਦਸ ਗੇਜ ਟਾਟਾ ਦੀ।
ਠੀਕ ਆ ਜੀ। ਟਾਟਾ ਦੀ।
ਹਾਂ, ਜਿਹੜਾ ਫਰਸ਼ ਆ ਉਹ ਵੀ ਟਾਟਾ ਦਾ, ਬੱਤੇ ਨੇ ਉਹ ਵੀ ਟਾਟਾ ਦੇ, ਐਂਗਲ ਆ ਉਹ ਵੀ ਟਾਟਾ ਦੇ, ਦੋ ਛੂਤ ਐਂਗਲ ਲੱਗੇ ਜੀ।
ਠੀਕ ਆ ਜੀ। ਕਿੰਨੇ ਐਮ ਐਮ ਆ ਜੀ? ਫਰਸ਼ ਕਿੰਨੇ ਐਮ ਐਮ ਆ ਜੀ ਆਪਣੇ ਕੋਲ?
ਇਹਨੂੰ ਪੰਜ ਐਮ ਐਮ ਲਾਇਆ।
ਪੰਜ ਐਮ ਐਮ। ਠੀਕ ਆ।
ਹਾਂ, ਪੰਜ ਤੋਂ ਵੱਧ ਲਾਉਣ ਦਾ ਕੋਈ ਫਾਇਦਾ ਨਹੀਂ, ਪੰਜ ਐਨ ਵਧੀਆ ਆਉਂਦਾ ਜੀ, ਪ੍ਰੋਪਰ ਟੈਸਟਡ ਆ ਜਾਂਦਾ।
ਕਿਉਂ ਜੀ? ਠੀਕ ਹੈ ਜੀ, ਠੀਕ ਆ।
ਹਾਂ, ਤੇ ਬਾਕੀ ਹੋਰ ਕੰਮ ਆ ਜੀ, ਆ ਜਿਹੜਾ ਹਿੱਸਾ ਜੀ, ਇਹ ਓਰੀਜਨਲ ਰੇਲ ਦਾ ਲੱਗਿਆ ਐਕਸਲ, ਹੂੰ ਵੀਹ ਬਾਈ ਦੇ ਬੈਰਿੰਗ ਨੇ ਇਹਦੇ, ਕੋਈ ਚੌਵੀ ਬਾਈ ਦੇ ਪਵਾ ਲੈਂਦਾ ਜੀ, ਉਹਦੇ ਨਾਲ ਥੋੜੇ ਘਣੇ ਪੈਸੇ ਵੱਧ ਜਾਂਦੇ ਨੇ ਜੀ।
ਹਾਂ ਜੀ, ਹਾਂ ਜੀ। ਰੇਲ ਦਾ, ਰੇਲ ਦਾ ਵੀਹ ਬਾਈ ਦੇ ਬੈਰਿੰਗ। ਠੀਕ ਆ ਜੀ, ਠੀਕ ਆ ਜੀ।
ਹਾਂ, ਬਾਕੀ ਆ ਪਲਾਜ਼ਮਾ ਬੈੱਡ ਆ ਜੀ।
ਚਲੋ ਪੈਸੇ ਦਾ ਜਿਹੇ ਜੀ ਚੀਜ਼। ਪਲਾਜ਼ਮਾ ਬੈੱਡ ਆ ਸਾਰਾ ਆਪਣੇ ਕੋਲ।
ਹਾਂ, ਪਲਾਜ਼ਮਾ ਬੈੱਡ ਆ, ਕਟਿੰਗ ਵਾਲਾ ਬੈੱਡ ਆ ਜੀ ਇਹ, ਇਹਦੇ ਵਿੱਚ ਦੀ ਪਾਈਪ ਐ ਲੰਘਦਾ ਮੋਟਾ, ਚਾਰ ਚਾਰ ਪਾਈਪਾਂ ਵਾਲਾ ਬੈੱਡ ਆ, ਉੱਤੇ ਪੰਜਵਾਂ ਉੱਪਰ ਲੱਗ ਜਾਂਦਾ ਜੀ।
ਠੀਕ ਆ ਜੀ, ਠੀਕ ਆ। ਕਿੰਨਾ ਫੁੱਟ ਹੋ ਗਿਆ ਜੀ ਬੈੱਡ ਆਪਣੇ ਕੋਲ?
ਇਹ ਤਿੰਨ ਫੁੱਟ ਤਿਆਰ ਆ ਜੀ ਇਸ ਟਾਈਮ।
ਤਿੰਨ ਫੁੱਟ ਤਿਆਰ ਬੈੱਡ ਆ ਜੀ।
ਹਾਂ, ਇਦੋਂ ਵੱਧ ਨਹੀਂ ਫਿਰ ਤਿਆਰ, ਸਹੀ ਨਹੀਂ ਬਣਦਾ ਬੈੱਡ, ਝੋਲ ਮਾਰਦਾ ਫਿਰ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਫੇਰ ਵੀ ਇਹਨੂੰ ਸਿਸਟਮ ਅਸੀਂ ਨੇ ਝੋਲ ਤੋਂ ਬਾਅਦ ਦੋ ਸਿਸਟਮ ਦਿੱਤੇ, ਇੱਕ ਤਾਂ ਬੰਗਾ ਉਰੇ ਦਿੱਤਾ ਜੀ ਸੈਂਟਰ 'ਚ,
ਆ ਵੀ ਆਪਣੇ ਕੋਲ। ਠੀਕ ਹੈ ਜੀ। ਉੱਪਰ ਜੀ ਇਧਰੋਂ ਦਿਖੂ।
ਆਹ ਸੈਂਟਰ 'ਚ ਬੰਗਾ ਦਿੱਤਾ ਜੀ ਵੀ ਬੈੱਡ ਖੁੱਲੇ ਨਾ ਸਾਈਡਾਂ ਤੇ ਨੂੰ।
ਠੀਕ ਆ ਜੀ। ਖੁੱਲੇ ਨਾ ਸਾਈਡਾਂ ਨੂੰ, ਝੋਲ ਨਾ ਪਵੇ।
ਹਾਂ, ਤੇ ਇੱਕ ਬੰਗਾ ਦਿੱਤਾ ਜੀ ਆਹ ਉਰੇ।
ਔਰੇ ਵੀ ਦੇਤਾ ਜੀ।
ਹਾਂ, ਆਹ ਉਰੇ ਵੀ ਬੰਗਾ ਦਿੱਤਾ ਜੀ ਇੱਕ, ਵੀ ਇਹ ਮਗਰੋਂ ਡਾਲਾ ਪਿੱਛੋਂ ਐ ਨਾ ਹੋਵੇ, ਹਾਂ, ਬਾੜ ਖੁੱਲੇ ਨਾ ਇਹਦੀ।
ਠੀਕ ਹੈ ਜੀ। ਐ ਨਾ ਹੋਵੇ। ਠੀਕ ਹੈ ਜੀ। ਵੀ ਅਗਲਾ।
ਤੇ ਆਹ ਪੱਤੀ ਜਦੋਂ ਆਹ ਮੰਜਾ ਚੱਕਣਾ ਜੀ ਆਪਾਂ ਨੇ ਤਾਂ, ਹਾਂ, ਤੇ ਇਹ ਮੰਜਾ ਉਹ ਆ ਵੀ ਆਹ ਪੱਤੀ ਦੇ ਜਿਹੜੇ ਆਹ ਲੋਕ ਦਿੱਤੇ ਨੇ, ਆ ਇਹਦੇ ਵਿੱਚ ਆ ਕੇ ਫਸ ਜਾਣਗੇ, ਇਹ ਤਾਂ ਖੜਾ ਰਹਿ ਜੂਗਾ।
ਹਾਂ ਜੀ, ਹਾਂ ਜੀ। ਇਹਦੇ ਵਿੱਚ ਆ ਕੇ ਫਸ ਜਾਣਗੇ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਦਾ ਜਾਣੀ ਫਸਲਵਾੜੀ ਲਾ ਜਾਂਦਾ ਤਾਂ ਚੱਕੇ ਤੋਂ ਬਾਅਦ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਤੇ ਬਾਕੀ ਆ ਬੇਲਚਾ ਜੀ, ਕੱਲ ਨੂੰ ਕੋਈ ਗੜ ਜਾਂਦੀ ਹੈ, ਕਈ ਵਾਰੀ ਰੇਤਾ ਪਰਾਂ ਉਰਾਂ ਕਰਨਾ ਮੌਕੇ ਤੇ ਛੰਦ ਨਹੀਂ ਹੁੰਦਾ, ਤਾਂ ਇਹਦੇ ਨਾਲ ਮਿੱਟੀ ਹਟਾਈ ਜਾਂਦੇ ਜੀ ਉਰਾਂ ਪਰਾਂ।
ਆਹ ਆਪਣੇ ਕੋਲ ਆ ਗਿਆ ਟੂਲ ਬਾਕਸ, ਹੈ ਨਾ ਜੀ? ਹਾਂ ਜੀ। ਇਹਦੇ ਨਾਲ ਮਿੱਟੀ ਹਟਾਈ ਜਾਂਦੀ ਹੈ ਜੀ।
ਹਾਂ, ਮਾੜੀ ਮੋਟੀ ਮਿੱਟੀ ਮੂਹਰੋਂ ਪੱਧਰ ਕਰਿਆ ਜਾਂਦਾ ਕੰਮ।
ਠੀਕ ਹੈ ਜੀ।
ਹਾਂਜੀ, ਆਹ ਦੇਖੋ।
ਜੈਕ ਡਬਲ ਹੈ ਜੀ ਇਹ?
ਹਾਂਜੀ ਹਾਂ, ਡਬਲ ਡੈਕ ਹੈ ਜੀ, ਤੇ ਆਹ ਸੰਗਲ ਪਾਏ ਹੋਏ ਨੇ ਇਹਦੇ,
ਠੀਕ ਹੈ ਜੀ,
ਤੇ ਟਾਕੀ ਹੈ ਜੀ ਇਹ।
ਠੀਕ ਹੈ ਜੀ। ਖੁੱਲ੍ਹ ਜੂ ਇਹ ਜੀ?
ਹਾਂ, ਖੁੱਲਦੀ ਹੈ ਜੀ।
ਖੋਲ ਕੇ ਦੇਖ ਲਾਂਗੇ।
ਹਾਂ, ਆਹ ਦੇਖੋ ਜੀ।
ਦੇਖੋ ਵੀਰੇ,
ਹਾਂ, ਦੇਖੋ ਜੀ, ਇਹ ਸਟੈਂਡ ਗਨ ਵੀ ਟੂਲ ਆ।
ਦੇਖੋ ਵੀਰੇ। ਠੀਕ ਆ ਜੀ, ਠੀਕ ਆ।
ਹੂੰ,
ਰੈਲੀ ਆ ਪੂਰੀ, ਅੜਦੀ ਤਾਂ ਨਹੀਂ ਇਹ?
ਪੂਰੀ ਨਾ ਨਾ ਲੈ ਉਹ ਕੰਮ ਆਪਾਂ ਤਾਂ ਮਿਸਤਰੀ ਆ।
ਲਓ ਜੀ। ਠੀਕ ਆ ਜੀ, ਠੀਕ ਆ।
ਹੂੰ,
ਆਹ ਆ ਗਈ ਪੌੜੀ ਆਪਣੇ ਕੋਲ, ਹਨਾ ਜੀ?
ਇਹ ਪੌੜੀ ਹੈ ਜੀ।
ਠੀਕ ਆ ਜੀ।
ਚਾਹੀਏ ਜੀ ਡਬਲ ਜੈਕ ਆ, ਗਰੰਟੀ ਵਾਲੇ ਜੈਕ ਲੱਗੇ ਹੋਏ ਨੇ।
ਡਬਲ ਜੈਕ ਆ ਜੀ, ਠੀਕ ਆ ਆਪਣੇ ਕੋਲ ਇਹ।
ਹਾਂ ਜੀ ਹਾਂ, ਐਨ ਪੂਰਾ ਵਧੀਆ ਪ੍ਰੋਪਰ ਬੀਮ, ਪਲੇਟਾਂ ਤੇ ਗਰੰਟੀ ਨਾਲ ਫਿਟਿੰਗ ਇਹਦੀ ਪੂਰੀ।
ਗਰੰਟੀ ਨਾਲ ਫਿਟਿੰਗ ਹੈ ਜੀ। ਲੇਅਰਾਂ ਪੂਰੀਆਂ ਜ਼ਬਰਦਸਤ ਨੇ।
ਹਾਂ, ਇਹ ਜੈਕ ਦੀ ਆ ਫੁੱਲ ਗਰੰਟੀ ਨਾਲ।
ਠੀਕ, ਇੱਕ ਲੇਅਰਾਂ ਦੇਖ ਲਈਏ ਆਪਾਂ ਜੀ, ਕੰਮ ਦੇਖ ਲਈਏ।
ਹਾਂ, ਇੱਕ ਲੇਰਾ।
ਲੇਅਰਾਂ ਦਿਖਾ ਵੀਰੇ ਲਵੇ ਆ ਕੇ।
ਹਾਂ, ਇਹ ਦੇਖੋ ਜੀ, ਆਹ ਲੇਅਰ ਦੇਖੋ, ਆਹ ਮੋਹਰ ਦੇਖੋ ਤੇ ਆਹ ਫੱਟੀ ਵੀ ਦੇਖੋ ਜੀ ਨਾਲ।
ਦੇਖੋ। ਠੀਕ ਹੈ। ਊੜਾ ਆੜਾ ਈੜੀ ਵਿੱਚ।
ਹਾਂ, ਇਹ ਆਪਣੇ ਪੰਜਾਬ ਦੇ ਨਾਲ ਜੁੜਿਆ ਹੋਇਆ ਜੀ, ਪੰਜਾਬੀ ਹੈ ਜੀ ਇਹ।
ਅੱਛਾ ਜੀ, ਊੜਾ ਆੜਾ ਲਿਖਿਆ ਆਪਣਾ। ਠੀਕ ਹੈ ਜੀ।
ਤੁਸੀਂ ਵੀ ਭਾਈ ਸਾਡਾ ਸਾਥ ਦਿਓ ਪੰਜਾਬੀਆਂ ਦਾ, ਅਸੀਂ ਵੀ ਪੰਜਾਬੀ ਹਾਂ ਭਾਈ।
ਅੱਛਾ ਜੀ, ਮਤਲਬ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਮਿਲ ਕੇ ਆਪਾਂ ਨੇ।
ਹੂੰ, ਹਾਂ, ਪੰਜਾਬ ਨੂੰ ਆਪਾਂ ਨੇ ਅੱਗੇ ਲੈ ਕੇ ਜਾਣਾ। ਆਹ ਮੋਹਰ ਵਾਲਾ ਪੈਪ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਕੋਈ ਮਾੜਾ ਤਾਂ ਕੰਮ ਕਰਨਾ ਨਹੀਂ ਜੀ ਕੋਈ ਜ਼ਿੰਦਗੀ 'ਚ।
ਠੀਕ ਹੈ ਜੀ, ਠੀਕ ਆ,
ਹਾਂ, ਦੇਖੋ ਜੀ, ਲਾਈਟਾਂ ਵੀ ਸਿਸਟਮ ਦਿੱਤਾ ਲਾਈਟਾਂ ਦਾ ਸਾਰਾ।
ਠੀਕ ਹੈ ਜੀ ਸਾਰਾ।
ਆਹ ਦੇਖੋ ਜੀ, ਹਾਂ, ਲਾਈਟਾਂ ਆਹ ਦੇਖੋ, ਇੱਕ ਤਾਂ ਲਾਈਟ ਇਹ ਆ ਜੀ, ਇੱਕ ਆਹ ਜੀ, ਆਹ ਵੀ ਦੇਖੋ ਜੀ, ਤੇ ਉਦੋਂ ਬਾਅਦ ਪਿੱਛੇ ਆ ਜਾਂਦੇ ਦੋ ਲਾਈਟਾਂ।
ਠੀਕ ਹੈ ਜੀ। ਹਾਂ ਜੀ। ਟਾਇਰਾਂ ਦੇ ਵਿੱਚ ਵੀ ਕਰਦੇ ਹੋ ਲਾਈਟਾਂ ਦਾ ਸਿਸਟਮ?
ਹਾਂ ਹਾਂ, ਟਾਇਰਾਂ ਦੇ ਵਿੱਚ ਪ੍ਰੋਪਰ ਲਾਈਆਂ ਨੇ ਜੀ, ਪੁਲਿਸ ਲਾਈਨ ਲਾਈਟਾਂ ਲਾਈਆਂ ਹੋਈਆਂ ਨੇ ਇਹਦੇ ਵਿੱਚ।
ਠੀਕ ਹੈ ਜੀ। ਵੀ ਜਦੋਂ ਚੱਲੂ ਹੈ ਜੀ।
ਹਾਂ,
ਠੀਕ ਹੈ ਜੀ। ਤੇ ਆਹ ਬਹੁਤ ਸੋਹਣਾ ਲਿਖਿਆ ਹੋਇਆ ਜੀ, ਊੜਾ ਆੜਾ।
ਤੇ ਹਿੱਸੇ ਤੇ ਵੀ ਲਾਈਆਂ ਨੇ, ਟਾਇਰਾਂ 'ਚ ਵੀ ਲਾਈਆਂ ਨੇ।
ਠੀਕ, ਹਿੱਸੇ ਤੇ ਟਾਇਰਾਂ 'ਚ ਵੀ।
ਹਾਂ, ਹਿੱਸੇ ਤੇ ਵੀ ਲੈ ਨੇ, ਸਾਰਾ ਚਾਨਣ ਥੱਲੇ ਐ ਧਰਤੀ ਤੇ ਚਾਨਣੇ ਚਾਨਣ ਕਰ ਦਿੰਦੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਤੇ ਆ ਪਿੱਛੇ ਵੀ ਲਾਈਟ ਇਹਦੇ ਉਹ ਪਈ ਹੈ ਪ੍ਰੋਪਰ ਲਾਲ।
ਤੇ ਇੱਧਰ ਲਾਈ ਆ। ਅੱਛਾ ਜੀ, ਪਿੱਛੋਂ ਚਮਕਣ ਲਈ ਇੱਧਰੋਂ ਇੱਥੇ ਜੀ ਇਹ 'ਚ ਆਉਂਦੀ ਹੋਊ ਜੀ।
ਹਾਂ ਹਾਂ, ਪਿੱਛੋਂ ਮਗਰ ਨੂੰ ਲਾਈਟ ਦਿੰਦਾ ਜੀ। ਆਹ ਜਗ੍ਹਾ 'ਚ ਆ ਲੇਜ਼ਰ ਕਟਿੰਗ ਦੇ ਵਿੱਚ ਲਾਈਟ ਆਉਂਦੀ ਹੈ ਜੀ, ਇਹ ਬੈਕ ਸਾਈਡ ਲਾਈਟ ਮਾਰਦੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਆ।
ਹੂੰ
ਆ ਲਓ ਪ੍ਰਧਾਨ।
ਹੂੰ
ਠੀਕ ਹੈ ਜੀ, ਠੀਕ ਆ ਗਏ ਜੀ।
ਤੇ ਆਹ ਦੇਖੋ ਜੀ ਆ ਕੇ, ਜਿਹੜੇ ਆ ਆਪਾਂ ਨੇ ਉਹ ਲਾਏ ਨੇ ਘੜੀਚੇ, ਇਹ ਕੱਲ ਨੂੰ ਟਰਾਲੀ ਦਾ ਟਾਇਰ ਗੜ ਜਾ ਜਾਂ ਟਰੈਕਟਰ ਦੂਸਰਾ ਪਾਉਣਾ ਪੈ ਗਿਆ ਟੋਚਨ, ਇਹਦੇ ਵਿੱਚ ਪੈਂਦਾ ਜੀ ਇਹ।
ਹਾਂਜੀ ਹਾਂ, ਇਹਦੇ ਵਿੱਚ ਪੈ ਜਾਂਦਾ ਵੀ ਦੂਸਰਾ ਖਿੱਚਣ ਲਈ।
ਹਾਂ, ਇੱਥੋਂ ਸੰਗਲ ਐ ਟੇਢਾ ਜਿਹਾ ਖਿੱਚ ਲੈਂਦਾ ਜੀ ਟਰਾਲੀ ਨੂੰ ਥੋੜੀ, ਯਾਨੀ ਉੱਥੋਂ ਪੱਟ ਲੈਂਦਾ ਜੇ ਗੜ ਜੇ।
ਠੀਕ ਹੈ ਜੀ। ਜੇ ਗੜ ਜੇ।
ਹਾਂ, ਕਈ ਗਲੀ ਵਾਹਨ ਗਿੱਲਾ ਹੁੰਦਾ, ਕਈ ਗਲੀ ਟਰਾਲੀ ਦੇ ਦੋ ਟਾਇਰ ਬਹਿ ਗਏ, ਫਿਰ ਇਹ ਟੇਢਾ ਉਹ ਇਹਦੇ ਵਿੱਚੋਂ ਕੰਮ ਲੈਂਦੇ ਨੇ ਫਿਰ ਜ਼ਿਮੀਂਦਾਰ।
ਹਾਂ ਜੀ। ਠੀਕ ਹੈ ਜੀ, ਠੀਕ ਹੈ ਜੀ।
ਆਹ ਰੱਸੇ ਖਿੱਚਣੇ ਨੇ ਆਪਣੇ।
ਆਹ ਰੱਸੇ ਖਿੱਚਣੇ ਆ ਗਏ ਜੀ ਆਪਣੇ।
ਹਾਂ, ਇਹਦਾ ਪ੍ਰੋਪਰ ਲੋਕ ਆ, ਅੰਦਰ ਹੀ ਲੋਕ ਆ ਜੀ, ਨਾ ਲੋਕ ਬਾਹਰੇ ਦਿਖੇ, ਕਿਸੇ ਨੂੰ ਨਹੀਂ ਪਤਾ ਲੱਗਦਾ ਇਹ ਚੀਜ਼ ਦਾ।
ਠੀਕ ਹੈ। ਅੱਛਾ ਜੀ।
ਆਹ ਦੇਖ, ਨਾ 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 ਦੀਦਾ ਨਹੀਂ ਹੈ ਜੀ।
ਵੀ ਲੋਕ ਦੀਂਦਾ ਹੀ ਨਹੀਂ ਹੈਗਾ। ਦੇਖੋ ਵੀਰੇ, ਲਵੇ ਆ ਕੇ ਦੇਖੋ।
ਲੋਕ ਦੀਂਦਾ ਹੀ ਨਹੀਂ ਹੈ, ਦੇਖੋ
ਹੂੰ ਆਹ ਗਰਾਰੀ ਹੈ ਜੀ, ਆਹ ਇੱਧਰ ਹੈਂਡਲ ਪੈਂਦਾ ਜੀ ਇਹਦੇ, ਲੌਕ ਆਹ ਤੀ ਇਹਦਾ।
ਇੱਧਰ ਨੂੰ ਜਾਂਦਾ, ਉਹਰੇ ਹੈਂਡਲ ਪੈਂਦਾ, ਉਹ ਲੋਕ ਕਰਿਆ, ਪੂਰਾ ਸਿਸਟਮ ਵਾਈਜ਼ ਕਰਿਆ ਹੋਇਆ, ਮਤਲਬ ਮੈਨੇਜ।
ਹਾਂ ਹਾਂ, ਬਾਕੀ ਆ ਛੋ ਛੂਆ ਜਾਲੀ ਜੂਲੀ ਤਾਂ ਛੋਆਂ ਛੂਆਂ ਵਾਸਤੇ ਹੁੰਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਚੀਜ਼ ਮਜ਼ਬੂਤ ਆ ਮਜ਼ਬੂਤ ਆ ਜੀ। ਆ ਇੱਥੇ ਵਿੱਚ ਪੈਪ ਪੂਪ ਦੀਂਦਾ ਹੀ ਨਹੀਂ ਜੀ।
ਉਰੋਂ ਜਾਂਦਾ ਪੈਪ ਆਪਣਾ, ਹਨਾ ਜੀ?
ਹਾਂ ਜੀ, ਵਿੱਚ ਵਿੱਚ ਜਾਂਦਾ ਜੀ ਇਹਦੇ।
ਠੀਕ ਹੈ ਜੀ। ਉਰੋਂ ਆ ਗਿਆ ਹੋਇਆ, ਦੇਖੋ ਜੀ
ਹਾਂ, ਵਿੱਚ ਹੀ ਲਾਈਟਾਂ ਵਾਲਾ ਸਿਸਟਮ ਆ ਜਿਹੜਾ, ਉਹ ਵੀ ਇਹਦੇ ਵਿੱਚ ਹੀ ਪਈ ਆ ਤਾਰ, ਤਾਰਾਂ ਇਹਦੇ ਵਿੱਚ ਪਈਆਂ ਨੇ।
ਤਾਰਾਂ।
ਹੁਣ ਇਸ ਟਾਈਮ ਲੋਕ ਪਿਆ ਹੋਇਆ।
ਠੀਕ ਪਈਆਂ ਹੋਈਆਂ ਨੇ ਜੀ,
ਹਾਂ, ਤਾਰਾਂ ਪਾਈਆਂ ਹੋਈਆਂ ਨੇ।
ਤਾਰਾਂ ਪਈਆਂ ਨੇ, ਟਰੈਕਟਰ ਨਾਲ ਕਨੈਕਟ ਹੋਣਗੀਆਂ ਜੀ।
ਹਾਂ, ਟਰੈਕਟਰ ਨਾਲ ਸਿੱਧਾ ਤਾਰ ਲੰਮੀ ਆ, ਟਰੈਕਟਰ ਦੇ ਵਿੱਚ ਪੈ ਜਾਣੀ ਜਾ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਆਹ ਆਪਣਾ ਲੋਕ ਆ ਗਿਆ,
ਹੂੰ ਹਾਂ, ਇਹ ਟਰਾਲੀ ਦੱਬ ਕੇ ਰੱਖਣ ਵਾਲਾ ਲੋਕ ਹੈ।
ਟਰਾਲੀ ਦੱਬ ਕੇ ਰੱਖਿਆ ਵੀ ਝਲਕੇ ਨਾ, ਹਨਾ ਜੀ?
ਹਾਂ, ਨਾ ਨਾ, ਇਹ ਚਮਕਦੀਆਂ ਨਹੀਂ ਟਰਾਲੀਆਂ ਆਪਣੇ ਵਾਲੀਆਂ ਤਾਂ ਪ੍ਰੋਪਰ।
ਚੱਲਦੀ ਦਾ ਪਤਾ ਤਾਂ ਨਹੀਂ ਲੱਗਦਾ ਜੀ।
ਆਹ ਹੁੱਕ ਆ ਜਿਹੜੀ ਐ ਲੰਮਾ ਵਧੀਆ ਬੁਸ਼ ਲਾ ਕੇ, ਮੋਟਾ ਬੁਸ਼ ਐ, ਸਪੈਸ਼ਲ ਲਾਉਣਾ ਜੀ, ਵਪਾਰੀ ਟਾਈਪ ਨਹੀਂ ਕੰਮ ਕਰਦੇ।
ਠੀਕ ਹੈ ਜੀ।
ਲਿਆ ਕੇ ਅਗਲਾ ਤੀਹ ਰੁਪਏ ਵਾਲਾ ਬੁਸ਼ ਲਾ ਦਿੰਦਾ ਜੀ, ਇਹ ਡੇਢ ਸੌ ਰੁਪਏ ਦਾ ਬੁਸ਼ ਆਉਂਦਾ ਜੀ ਮੋਟਾ, ਓਰੀਜਨਲ ਬੁਸ਼ ਆ ਜੀ ਇਹ।
ਅੱਛਾ ਜੀ, ਅੱਛਾ ਜੀ, ਪੂਰਾ ਓਰੀਜਨਲ ਜੀ।
ਹੂੰ ਇੱਕ ਇਹ ਲੱਗਦਾ, ਇੱਕ ਇਹਦੇ ਅੰਦਰ ਲੱਗਦਾ, ਡਬਲ ਕਰਕੇ।
ਠੀਕ ਹੈ ਜੀ, ਠੀਕ ਆ। ਕਿ ਇਹਦੇ ਅੰਦਰ ਵੀ ਲੱਗਦਾ ਜੀ?
ਹੋਰ ਪਲੇਟ ਦੇ ਅੰਦਰ ਲਾਉਣਾ, ਡਬਲ ਕਰਕੇ ਲਾਉਣਾ ਜੀ।
ਅੱਛਾ ਜੀ, ਡਬਲ ਕਰਕੇ ਲਾਉਣੇ ਆ ਵੀ ਫੁੱਲ।
ਦਹੀ ਹੈ ਜਿਹੜੀ, ਉਹ ਬਹੁਤ ਮਜ਼ਬੂਤ ਲਾਉਣੇ ਆ।
ਅੱਛਾ ਜੀ,
ਹਾਂ, ਇਹ ਨਹੀਂ ਕੱਲ ਨੂੰ ਧੋਖਾ ਦਿੰਦੀ ਕਿਸੇ ਗੱਲੋਂ।
ਠੀਕ ਹੈ ਜੀ।
ਕੰਮ ਆਪਾਂ ਵਪਾਰੀ ਵਾਲਾ ਤਾਂ ਯਾਰ ਕਰਨਾ ਨਹੀਂ, ਵਪਾਰੀ ਤਾਂ।
ਧੋਖਾ। ਠੀਕ ਹੈ ਜੀ। ਚਾਸੀ ਕਿਹੜੀ ਹੈ ਜੀ ਲਾਈ ਹੋਈ ਹੈ ਚਾਸੀ ਇਹਨੂੰ?
ਚਾਸੀ ਦਸ ਤਿੰਨ ਦੀ ਹੈ, ਕੰਪਨੀ ਹੈਗੀ ਟਾਟਾ ਦੀ।
ਹਾਂਜੀ, ਭਰ ਕੇ ਲਾਉਣੇ ਜੀ ਵਿੱਚੋਂ ਚਾਸੀ?
ਹਾਂ, ਸਾਈਡ ਤੋਂ ਖਾਲੀ ਹੁੰਦੀ ਆ, ਉੱਥੋਂ ਆਪਾਂ ਅੰਦਰ ਚਾਦਰ ਭਰ ਦਿੰਦੇ ਹਾਂ।
ਠੀਕ ਹੈ ਜੀ। ਚਾਦਰ ਭਰ ਦਿੰਦੇ ਵੀ ਉਹ ਨਾ ਹੋਵੇ।
ਹਾਂ, ਦੋ ਢਾਈ ਸੂਤ ਚਾਦਰ ਭਰ ਦਿੰਦੇ ਹਾਂ।
ਠੀਕ ਹੈ ਜੀ।
ਹਾਂ, ਉਹਦੇ ਨਾਲ ਮਜ ਮਜ਼ਬੂਤੀ ਬਣ ਜਾਂਦੀ।
ਕਿੰਨਾ ਵਜਨ ਹੋ ਜੂ ਜੀ ਆਪਣੇ ਕੋਲ ਟਰਾਲੀ ਦਾ?
ਜਿਵੇਂ ਇਹ ਚੌਦਾਂ ਸੱਤ ਟਰਾਲਾ ਜੀ, ਇਹਦਾ ਵਜਨ ਬੱਤੀ ਕੁਆਂਟਲ ਹੋ ਜਾਂਦਾ ਜੀ।
ਹਾਂ ਜੀ, ਬੱਤੀ ਕੁਇੰਟਲ ਹੋ ਜਾਂਦਾ ਜੀ, ਫੁੱਲ ਹੈਵੀ ਚ।
ਹਾਂ, ਕੰਪਲੀਟ ਦਾ ਵਜਨ। ਹਾਂ, ਫੁੱਲ ਹੈਵੀ ਹੈ ਇਹਦੇ।
ਹਲਕੀ ਬਣਵਾਉਣੀ ਹੋਵੇ?
ਹਲਕੀ ਉਹ ਤਾਂ ਫਿਰ ਹਲਕੀਆਂ ਵੀ ਬਣ ਜਾਂਦੀਆਂ, ਹਲਕੀ ਨੂੰ ਤਾਂ ਚਾਹੇ ਤੂੰ ਬਾਈ ਕੁਆਂਟਲ ਦੀ ਬਣਾ ਲਓ ਜੀ, ਉਹ ਵੀ ਬਣ ਜਾਂਦੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ
ਯਾਨੀ ਇਹ ਚੀਜ਼ ਤਾਂ ਸਿਰੀ ਹੈ ਬਸ।
ਠੀਕ ਹੈ ਜੀ,
ਹਾਂ, ਲੋਕ ਇਹ ਤਾਂ ਇਹੀ ਭਾਲਦੇ ਨੇ ਆਪਣੇ, ਤਾਂ ਇਹੀ ਨਹੀਂ ਮੁੱਕਦਾ ਕੰਮ।
ਠੀਕ ਹੈ ਜੀ। ਮਤਲਬ ਚੱਲਦਾ ਹੈ।
ਹੂੰ ਹਾਂ,
ਤੇ ਸਾਈਜ਼ ਹੋਰ ਕਿਹੜੇ ਕਿਹੜੇ ਆਉਂਦੇ ਨੇ ਜੀ ਆਪਣੇ ਕੋਲ?
ਸ਼ਾਇਦ ਤਾਂ ਦੇਖੋ ਜੀ ਤੇਰਾਂ ਸਾਢੇ ਛੇ ਸੱਤ ਵੀ ਬਣਾ ਦਿੰਦੇ ਆ, ਬਾਰਾਂ ਸਾਢੇ ਛੇ ਬਣਦੀ ਹੈ, ਉਦੋਂ ਬਾਅਦ ਸੋਲਾਂ ਸੱਤ ਬਣਾਉਣੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਸ ਤੋਂ ਪਹਿਲਾਂ ਟਰਾਲਾ ਭੇਜਿਆ ਸੀ ਨੇ ਅਠਾਰਾਂ ਸੱਤ ਕੈਨੇਡਾ ਵਾਲਿਆਂ ਦਾ।
ਕੈਨੇਡਾ ਵਾਲਿਆਂ ਦਾ, ਇਹ ਇਟਲੀ ਵਾਲਿਆਂ ਦਾ ਆ ਗਿਆ ਜੀ।
ਹਾਂ, ਇਹ ਇਟਲੀ ਵਾਲਿਆਂ ਦਾ ਆ ਗਿਆ।
ਮਤਲਬ ਬਾਹਰ ਚੱਲ ਪਿਆ ਕੰਮ ਹੁਣ ਜੀ।
ਹਾਂ ਜੀ, ਬਾਹਰੋਂ ਅਗਲਾ ਆਪਣੀ ਵੀਡੀਓ ਦੇਖ ਕੇ ਬਾਹਰੋਂ ਸਾਈ ਅਗਲਾ ਆਟੋਮੈਟਿਕ ਕਰ ਦਿੰਦਾ, ਕਿਉਂ ਖੇਤੀਬਾੜੀ ਦਾ ਕੰਮ ਪਿੱਛੇ ਆ ਜੀ।
ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਆਪ ਬੰਦਾ ਬਾਹਰ ਬੈਠਾ ਜੀ, ਉੱਥੋਂ ਬੰਦਾ ਸੈਟਿੰਗ ਕਰਕੇ ਪੇਮੈਂਟ ਦੀ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਆਪਾਂ ਨੂੰ ਸਾਈ ਦੇ ਦਿੰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆਪਣਾ ਫੋਟੋ ਦੇਖਦਾ ਜੀ ਅਗਲਾ, ਪ੍ਰੋਪਰ ਚੀਜ਼ ਦੇਖ ਕੇ ਹੀ ਦਿੰਦਾ ਅਗਲਾ, ਊਂ ਤਾਂ ਦਿੰਦਾ ਨਹੀਂ ਹੈਗਾ ਸਾਈ।
ਪਤਾ ਕੀ ਹੈ ਜੀ ਆਪਣਾ? ਹਾਂਜੀ, ਹਾਂ ਜੀ, ਹਾਂ,
ਨਹੀਂ ਅਗਲਾ ਉੱਥੋਂ ਬੈਠਾ ਕਿਵੇਂ ਟਰਾਈ ਮਾਰਨ ਆਊਗਾ।
ਚਲੋ ਸਹੀ ਹੈ ਜੀ।
ਹਾਂ, ਇਸ
ਪਤਾ ਕੀ ਹੈ ਜੀ ਆਪਣਾ? ਇੱਕ ਵਾਰੀ ਪਤਾ ਦੱਸ ਦਿਓ ਫਿਰ ਉਧਰ ਜੀ।
ਹਾਂ ਜੀ, ਪਤਾ ਐ ਆ ਜੀ, ਆਪਣਾ ਐਮ ਕੇ ਰੋਡ ਧੂਰੀ, ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਣੀ ਵਰਕਸ਼ਾਪ ਆ, ਭੀਮ ਐਗਰੀ ਵਰਕਸ਼ਾਪ ਨਾਂ ਆ ਜੀ ਆਪਣੀ ਵਰਕਸ਼ਾਪ ਦਾ।
ਠੀਕ ਹੈ ਜੀ। ਨੰਬਰ?
ਨੰਬਰ ਨੜਿਨਵੇਂ ਇੱਕ ਸੌ ਛਿਆਲੀ ਜ਼ੀਰੋ ਛਿਆਸੀ ਤੀਹ।
ਠੀਕ ਹੈ ਜੀ। ਹਾਂਜੀ ਵੀਰੇ, ਇਹ ਸੀ ਆਪਣੇ ਕੋਲ ਚੌਦਾਂ ਸੱਤ ਟਰਾਲਾ। ਤੁਹਾਨੂੰ ਇਹਦੀ ਲੁੱਕ ਦਿਖਾਤੀ, ਰੰਗ ਦੱਸਤਾ ਕਿਹੜਾ ਕੀਤਾ, ਤੇ ਰੰਗ ਬਾਰੇ ਦੱਸਿਓ ਵੀਰੇ, ਰੰਗ ਕਿੰਨਾ ਸੋਹਣਾ ਲੱਗਦਾ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਕਿਹੜਾ ਟਰਾਲੀ ਤੇ ਹੋਰ ਕੋਈ ਰੰਗ ਕਰਦਾ, ਆਪਣਾ ਸੁਜੈਸ਼ਨ ਛੱਡਿਓ ਆਪਣਾ, ਆਪਾਂ ਉਹੀ ਟਰਾਲੀ ਤਿਆਰ ਕਰਾਂਗੇ ਗਾਹਾਂ। ਤੇ ਜਿਹੜੇ ਮੇਰੇ ਵੀਰ ਦਾ ਸੁਜੈਸ਼ਨ ਆਪਾਂ ਨੂੰ ਵਧੀਆ ਲੱਗਿਆ ਤਾਂ ਆਪਾਂ ਉਹਦਾ ਨਾਮ ਤੇ ਆਈਡੀ ਜ਼ਰੂਰ ਮੈਂਸ਼ਨ ਕਰਾਂਗੇ। ਤੇ ਦੇਖੋ ਵੀਰੇ, ਆਪਣਾ ਐਡਰੈਸ ਜਿਵੇਂ ਦੱਸ ਹੀ ਦਿੱਤਾ ਤਾਈ ਨੇ ਤੁਹਾਨੂੰ, ਐਮ ਕੇ ਰੋਡ ਧੂਰੀ। ਆਪਣੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਟਰਾਲੀ ਦੀ ਲੁੱਕ ਦੁਬਾਰਾ ਦੇਖ ਲਓ। ਕੋਈ ਚੀਜ਼ ਬਾਰੇ ਨਹੀਂ ਪਤਾ ਲੱਗਿਆ ਵੀਰੇ, ਨੰਬਰਾਂ ਤੇ ਕੰਟੈਕਟ ਕਰ ਲਓ ਆਪਾਂ ਨੂੰ, ਨੰਬਰ ਆਪਣੇ ਸਕਰੀਨ ਤੇ ਚੱਲ ਰਹੇ ਨੇਗੇ। ਮੇਰਾ ਨੰਬਰ ਆ ਸਤੱਤਰ ਚਾਰ ਸੌ ਦਸ ਛੇ ਪਚਵੰਜਾ। ਜੇ ਕਿਸੇ ਵੀਰ ਮੇਰੇ ਵੀਰ ਨੇ ਪ੍ਰਮੋਸ਼ਨ ਕਰਾਉਣੀ ਹੈ ਤਾਂ ਆਪਾਂ ਨੂੰ ਫੋਨ ਜ਼ਰੂਰ ਕਰ ਸਕਦਾ ਹੈਗਾ। ਪਰ ਆਪਣੇ ਚੈਨਲ ਤੇ ਵੀਰੇ ਇੱਕ ਦਾਰੂ ਨਸ਼ੇ ਦੀ ਪ੍ਰਮੋਸ਼ਨ ਨਹੀਂ ਤੇ ਕੋਈ ਜੂਏ ਸੱਟੇ ਦੀ ਪ੍ਰਮੋਸ਼ਨ ਨਹੀਂ ਆਪਾਂ ਕਰਨੀ ਹੈਗੀ, ਇਹ ਆਪਣੀਆਂ ਕੰਡੀਸ਼ਨਾਂ ਨੇ। ਬਾਕੀ ਵੀਰੇ ਹੋਰ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਧੰਨਵਾਦ।